ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਗੂ ਕਿਸਾਨ ਮਜ਼ਦੂਰ ਮੋਰਚਾ, ਸੂਬਾ ਜਨਰਲ ਸਕੱਤਰ ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ, ਓਂਕਾਰ ਸਿੰਘ ਪੁਰਾਣਾ ਭੰਗਾਲਾ। ਮੇਰੇ ਨਾਲ ਸਾਡੀ ਜਥੇਬੰਦੀ ਦੇ ਪ੍ਰਧਾਨ ਜੀ ਬਾਪੂ ਬਲਕਾਰ ਸਿੰਘ ਮੱਲੀ ਜੀ, ਹੋਰ ਸਾਰੇ ਦਰਜਾ ਬਦਰਜਾ ਆਗੂ ਤੇ ਵਰਕਰ ਸਹਿਬਾਨ। ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਮੁਕੇਰੀਆਂ ਦੀ ਦਾਣਾ ਮੰਡੀ ਭੰਗਾਲਾ ਦੇ ਵਿੱਚ ਇਸ ਸਮੇਂ ਸਾਡੀ ਮੀਟਿੰਗ ਹੋਈ ਆ। ਮੀਟਿੰਗ ਦੇ ਵਿੱਚ ਜਿਹੜੇ ਮਤੇ ਪਾਸ ਕੀਤੇ ਗਏ ਆ, ਉਹਦੇ ਵਿੱਚ ਕਲਕੱਤੇ ਦੇ ਵਿੱਚ ਡਾਕਟਰ ਬੇਟੀ ਦੇ ਨਾਲ ਜਿਹੜਾ ਜਬਰ ਜਨਾਹ ਹੋਇਆ ਤੇ ਉਹਦਾ ਕਤਲ ਕਰ ਦਿੱਤਾ ਗਿਆ, ਉਸ ਜਿਹੜੇ ਵਰਤਾਰੇ ਦੀ, ਅੱਤਿਆਚਾਰੀ ਵਰਤਾਰੇ ਦੀ ਜਿਹੜੀ ਹੈ ਸਾਡੀ ਜਥੇਬੰਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੀ ਹੈ। ਪੰਜਾਬ ਕੇਂਦਰ ਸਰਕਾਰ ਕੋਲੋਂ ਇਹ ਮੰਗ ਕਰਦੀ ਹੈ ਕਿ ਉਹ ਜਬਰ ਜਨਾਹ ਕਰਨ ਵਾਲੇ ਅਪਰਾਧੀਆਂ ਨੂੰ ਜਿਹੜੀ ਆ ਉਹ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਅਗਲੀ ਗੱਲ, ਕਿਸਾਨ ਰਜਿੰਦਰ ਸਿੰਘ ਪੰਡੋਰੀ ਨੂੰ ਜਿਹੜਾ ਆ ਬਿਜਲੀ ਬੋਰਡ ਨੇ ਜਿਹੜਾ ਜੁਰਮਾਨਾ ਕੀਤਾ ਮੋਟਰ ਦੇ ਕਨੈਕਸ਼ਨ ਸੰਬੰਧੀ, ਉਹਦਾ ਮੰਗ ਪੱਤਰ ਅਸੀਂ ਇਸ ਮਹੀਨੇ ਪਹਿਲੀ ਤਰੀਕ ਨੂੰ, ਪਹਿਲੀ ਅਗਸਤ ਨੂੰ ਜਿਹੜਾ ਆ ਉਹ ਦਿੱਤਾ ਸੀ ਐਸਈ ਹੁਸ਼ਿਆਰਪੁਰ ਨੂੰ, ਤੇ ਐਸਈ ਹੁਸ਼ਿਆਰਪੁਰ ਤੇ ਬਿਜਲੀ ਬੋਰਡ ਨੂੰ ਫੇਰ ਤੋਂ ਸਾਡੀ ਇਹ ਸਖਤ ਚੇਤਾਵਨੀ ਹੈ ਕਿ ਆਉਣ ਵਾਲੀ ਇਕੱਤੀ ਅਗਸਤ ਤੱਕ ਜੇਕਰ ਉਹ ਨੋਟਿਸ, ਉਸ ਜੁਰਮਾਨੇ ਨੂੰ ਰੱਦ ਨਹੀਂ ਕੀਤਾ ਜਾਂਦਾ, ਤਾਂ ਇੱਕ ਸਤੰਬਰ ਨੂੰ ਜਿਹੜਾ ਐਸਈ ਦਫ਼ਤਰ ਹੁਸ਼ਿਆਰਪੁਰ ਦੇ ਦਫ਼ਤਰ ਵਿਖੇ ਜਿਹੜਾ ਆ ਉਹ ਧਰਨਾ ਲਾਇਆ ਜਾਏਗਾ, ਰਜਿੰਦਰ ਸਿੰਘ ਫੌਜੀ ਕਿਸਾਨ ਭਰਾ ਜਿਹੜਾ ਸਾਡਾ, ਉਹਨਾਂ ਨੂੰ ਇਨਸਾਫ ਲੈ ਕੇ ਦੇਣ ਦੇ ਲਈ। ਉਸ ਤੋਂ ਅਗਲੀ ਗੱਲ, ਕਿਸਾਨਾਂ ਦੇ ਗੰਨੇ ਦਾ ਜਿਹੜਾ ਬਕਾਇਆ ਖੜਾ ਗੰਨਾ ਮਿੱਲ ਮੁਕੇਰੀਆਂ ਵੱਲ, ਉਹ ਸਾਰੇ ਭਰਾ ਜਿਹੜੇ ਕਿਸਾਨ ਭਰਾਵਾਂ ਦਾ ਉਹ ਰਹਿੰਦਾ, ਉਹ ਸਾਡੇ ਨਾਲ ਸੰਪਰਕ ਕਰਨ। ਤੇ ਪਚਵੰਜਾ ਰੁਪਈਏ ਜਿਹੜੇ ਸਰਕਾਰ ਵੱਲੋਂ ਕਿਸਾਨ ਭਰਾਵਾਂ ਦੇ ਖਾਤਿਆਂ ਵਿੱਚ ਪਾਏ ਜਾਣੇ ਸੀ, ਉਹ ਵੀ ਅੱਜ ਤੱਕ ਨਹੀਂ ਪਏ। ਉਹ ਸਰਕਾਰ ਨੂੰ ਵੀ ਬੇਨਤੀ ਹੈ ਕਿ ਉਹ ਪੈਸੇ ਜਿਹੜੇ ਹੈ ਉਹ ਕਿਸਾਨ ਖਾਤਿਆਂ ਦੇ ਵਿੱਚ ਪਾ ਦਿੱਤੇ ਜਾਣ, ਨਹੀਂ ਤੇ ਗੰਨਾ ਮਿੱਲ ਮੁਕੇਰੀਆਂ ਤੇ ਪੰਜਾਬ ਸਰਕਾਰ ਜਿਹੜੀ ਹੈ ਉਹ ਸਾਡੀ ਜਥੇਬੰਦੀ ਵੱਲੋਂ ਕੀਤੇ ਉਲੀਕੇ ਜਾ ਰਹੇ, ਫਿਰ ਉਲੀਕਾ ਜਾਏਗਾ ਜਿਹੜਾ ਤਿੱਖਾ ਸੰਘਰਸ਼, ਉਹਦਾ ਸਾਹਮਣਾ ਕਰਨ ਲਈ ਤਿਆਰ ਬਰ ਤਿਆਰ ਰਹੇ ਜੀ। ਅਗਲੀ ਗੱਲ, ਵਾਟਰ ਸਪਲਾਈ ਸੈਨੀਟੇਸ਼ਨ ਵਿਭਾਗ ਪੰਜਾਬ ਦੇ ਠੇਕਾ ਕਾਮੇ ਜਿਹੜੇ ਆ, ਉਹਨਾਂ ਦੇ ਨਾਲ ਜਿਹੜੀ ਆ ਪੰਜਾਬ ਸਰਕਾਰ ਧੱਕਾ ਕਰ ਰਹੀ ਹੈ। ਸੋ ਸਾਡੀ ਜਥੇਬੰਦੀ ਵਾਟਰ ਸਪਲਾਈ ਕਾਮਿਆਂ ਦੇ ਨਾਲ, ਉਹਨਾਂ ਆਪਣੇ ਨੌਜਵਾਨ ਵੀਰਾਂ ਦੇ ਨਾਲ, ਆਪਣੇ ਬਜ਼ੁਰਗਾਂ ਦੇ ਨਾਲ, ਆਪਣੀਆਂ ਭੈਣਾਂ ਜਿਹੜੀਆਂ ਸਾਡੀਆਂ ਮੁਲਾਜ਼ਮ ਹੈ, ਠੇਕਾ ਮੁਲਾਜ਼ਮ, ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਸਾਡੀ ਜਥੇਬੰਦੀ ਖੜੀ ਹੈ। ਜੇਕਰ ਸਰਕਾਰ ਨੇ ਧੱਕੇਸ਼ਾਹੀ ਕੀਤੀ ਤਾਂ ਅਸੀਂ ਜਦੋਂ ਵੀ ਸੁਨੇਹਾ ਸਾਡੇ ਵਾਟਰ ਸਪਲਾਈ ਵਾਲੇ ਭਰਾ ਸਾਨੂੰ ਲਾਉਣਗੇ, ਅਸੀਂ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਸਰਕਾਰ ਦੇ ਧੱਕੇ ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ ਜਿਹੜਾ ਉਹ ਸੰਘਰਸ਼ ਲਈ ਤਿਆਰ ਬਰ ਤਿਆਰ ਰਹਾਂਗੇ। ਸੋ ਮੈਂ ਆਪਣੀ ਗੱਲ ਨੂੰ ਇੱਥੇ ਸਮਾਪਤ ਕਰਦਾ ਹਾਂ। ਜਥੇਬੰਦੀ ਦੀ ਜਿਹੜੀ ਮੀਟਿੰਗ ਹੈ, ਉਹ ਬਹੁਤ ਚੜ੍ਹਦੀ ਕਲਾ ਦੇ ਵਿੱਚ ਹੋਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਹਮੇਸ਼ਾ ਕਿਸਾਨ ਮਜ਼ਦੂਰਾਂ ਦੇ ਲਈ, ਮੁਲਾਜ਼ਮ ਭਾਈਚਾਰੇ ਦੇ ਲਈ, ਆਪਣੇ ਟਰੱਕ ਡਰਾਈਵਰਾਂ ਲਈ ਜਾਂ ਬੱਸਾਂ ਦੇ ਡਰਾਈਵਰ ਹੈ ਜਾਂ ਹੋਰ ਵੀ ਜਿਹੜੇ ਸਾਡੇ ਕਿਰਤੀ ਲੋਕ ਹੈ ਦੇਸ਼ ਦੇ, ਉਹਨਾਂ ਦੇ ਹੱਕਾਂ ਦੇ ਲਈ ਹਮੇਸ਼ਾ ਸੰਘਰਸ਼ ਜਿਹੜੀ ਆ ਉਹ ਡਟ ਕੇ ਪਹਿਲਾਂ ਵੀ ਕਰਦੀ ਹੈ ਤੇ ਅੱਗੇ ਵੀ ਜਿਹੜਾ ਆ ਸਾਡੀ ਜਥੇਬੰਦੀ ਇਸੇ ਤਰ੍ਹਾਂ ਹੀ ਸੰਘਰਸ਼ ਕਰਦੀ ਰਹੇਗੀ ਜੀ।